ਹਾਲ ਚਾਲ ਜੀ ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਵੱਧ ਤੋਂ ਵੱਧ ਵੀਡੀਓ ਦੇਖਿਆ ਕਰੋ ਤੇ ਸ਼ੇਅਰ ਕਰਿਆ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ। ਸਾਰੇ ਵੀਰਾਂ ਦਾ ਵੀਡੀਓ ਦੇਖਣ ਲਈ ਧੰਨਵਾਦ। ਅੱਜ ਵਾਰੀ ਆ ਗਈ ਜੀ ਸਵੀਟ ਕਾਰਨ ਦੀ, ਛੱਲੀਆਂ ਤੋੜਨੀਆਂ ਨੇ। ਜੱਸਾ ਬਾਈ ਦੇਖ ਰਿਹਾ। ਆ ਲਓ, ਕੱਚੀ ਉਹ ਖਾਊਗਾ ਇਹ।
ਦੇਖ ਰਹੀ ਹੈ, ਖਾ ਰਹੇ ਹੈ।
ਆ ਕੇ ਤੂੰ ਕਿਹਾ ਜਿਹਾ ਦੁੱਧ ਜਾਂ ਤੋੜਿਆ, ਜਾਣ ਕੇ ਤੋੜਿਆ ਇਹ ਜਿਹਾ।
ਉਹ ਇੰਨੀ ਕਿਹੜਾ ਖਾਧੀ ਜਾਣੀ ਆ ਸਵੇਰੇ ਸਵੇਰੇ।
ਅੱਛਾ, ਲਓ ਜੀ, ਬੰਦੇ ਗਏ ਆ, ਪਹੁੰਚ ਗਏ। ਲੇਬਰ ਆ ਉਹ ਦੇਖੋ, ਦੂਰੀ ਬਣਾਉਣੀ ਆ, ਲੇਬਰ ਆ ਗਈ ਆ ਦੇਖੋ।
ਦੂਰੋਂ ਹੀ ਬਣਾ ਲਾ ਬਸ।
ਲਾਈਟ ਵੀ ਚੱਲਦੀ ਐ ਤੇ ਭੱਜਦੀ ਬਹੁਤ ਐ ਲਾਈਟ।
ਭਗਵੰਤ ਮਾਨ ਜੇ ਸਾਡੀ ਵੀਡੀਓ ਦੇਖਦਾ ਤਾਂ ਲਾਈਟ ਕੱਟ ਦੇਵੇ।
ਅੱਛਾ,
ਆ ਠੀਕ ਆ ਫਿਰ, ਅੱਧਾ ਕੰਮ
ਚਲਾਤਾ ਕੰਮ ਛੱਲੀ ਤੜਾਈ ਦਾ। ਕੀ ਮਿੱਤਰੋ, ਹਵਾ ਬੈੜ ਦੇ ਨਾਲ ਲੱਗਦੇ ਸੀ ਟਾਇਰ, ਉਹਦੇ ਕਰਕੇ ਪਾ ਰਹੇ ਆ ਹਵਾ।
ਟਰੈਕਟਰ ਤੇ ਲੈ ਪਤਾ ਪਤਾ
ਆ ਚੱਲਦੀ ਆ ਮਸ਼ੀਨ, ਜੱਸਾ ਬੌਸ ਪਾ ਰਿਹਾ ਤੇ ਲਵਲੀ ਬੌਸ ਖੜਾ ਆ ਦੇਖੋ ਹਵਾ ਚੈੱਕ ਕਰਨ ਲਈ।
ਹੈ। ਕੀ ਕਹਿੰਦਾ ਤੇ ਉਹ ਤਾਂ ਜਮੇ ਦੀ ਹਵਾ ਹੀ ਚੜਾ।
ਇਹ ਮਿੱਤਰੋ ਜਿਹੜੇ ਸਿਸਟਮ ਹੈ ਨਾ ਵੀ ਆ ਜਿਹੜਾ ਸਿਸਟਮ ਆ ਉਰੇ ਤੁਹਾਡਾ, ਮੰਨ ਲਓ ਰੇਡੀਅਲ ਟਾਇਰਾਂ ਲਈ, ਬੈੜਾਂ ਵਾਲੇ ਵੀਰਾਂ ਲਈ ਸਲਾਹ ਏ ਵੀ ਇਹਦੇ ਵੇਲ ਵੱਧ ਚਾਹੀਦਾ ਉਰੇ, ਵੇਲ ਬਹੁਤ ਘੱਟ ਆ। ਆ ਦੇਖੋ ਨਾਲ ਲੱਗਦਾ, ਇਸ ਕਰਕੇ ਹਵਾ ਭਰਨ ਲੱਗਿਆ, ਨਾਲੇ ਹਵਾ ਹੈਗੀ ਆ ਵਿੱਚ। ਆ ਦੇਖੋ, ਇਹ ਸਿਸਟਮ ਥੋੜਾ ਜਿਹਾ ਬਦਲੋ ਇਹਦਾ, ਇੱਥੇ ਗੈਪ ਵਧਾਓ ਆਪਦਾ ਲਾ ਕੇ ਕੋਈ ਤਜਰਬਾ। ਹੋ ਜੀ ਮਿੱਤਰੋ, ਇਦਾਂ ਦਾ ਤਿਆਰ ਹੋ ਗਿਆ। ਜੱਸੇ ਬਾਈ ਨੇ ਦੋ ਵਾਰ ਮਿੱਧ ਕੇ ਤੇ ਹੁਣ ਚੱਲਦਾ ਸੁਹਾਗੇ ਤੇ, ਬਿਨਾਂ ਪਾਣੀ ਤੋਂ ਸੁਹਾਗਾ ਮਾਰਦੇ ਆ, ਬਾਅਦ ਚ ਪਾਣੀ ਪਾ ਦਾਂਗੇ ਤੇ ਫਿਰ ਡੱਕੇ ਨਹੀਂ ਤਰਨਗੇ ਉੱਤੇ। ਉਹਨੂੰ ਕਿਹਾ, ਮੈਂ ਕਿਹਾ ਬੰਦ ਜੀ ਰੇਸ ਤੇ ਮਾਰੀ ਆ ਆਰਾਮ ਨਾਲ ਵੀ ਡੱਕੇ ਨਾ ਆਉਣ ਉੱਤੇ। ਹਾਂਜੀ, ਕਿਆਰਾ ਲੱਗ ਗਿਆ ਜੀ ਲਵੇ, ਆ ਰਹਿ ਗਈ ਸਾਈਡ ਸੂਡ ਤੇ ਉਹ ਥੱਲੇ ਵਾਲਾ ਤਾਂ ਪਿਛ ਕੱਲ ਹੋ ਗਿਆ ਤੀ, ਤੇ ਟਰੈਕਟਰ ਵੀ ਆ ਗਿਆ ਲੈ ਕੇ ਜੱਸਾ ਬਾਈ ਇੱਧਰ। ਮਿੱਤਰੋ ਟਰਾਲੀ ਲੱਗੇ ਨੇ ਲੋਡ ਕਰਨ, ਰੇੜੀ ਸ਼ੇੜੀ ਹੋ ਰਹੇ ਨੇ ਸਾਰੇ ਜਵਾਨ ਦੇਖੋ ਪੋਜੀਸ਼ਨ 'ਚ। ਲਣਦਾਰ ਤਾਂ ਹੋ ਗਿਆ ਪੋਜੀਸ਼ਨ 'ਚ, ਉਹਦੇ ਉਹ ਜਵਾਨ ਖੜਾ ਪਰੇ, ਆਪਦਾ ਬੰਨ ਲਿਆ ਉਹਨੇ ਉੱਪਰ ਰੱਖ ਕੇ।
ਬਾਈ ਤਾਂ ਵੀਡੀਓ
ਉਹ ਜੀ ਕਰੋ ਚੈੱਕ ਛੱਲੀ, ਬੜੀ ਸਵਾਦ ਆਪਾਂ ਇੱਕ ਨੇ ਖਾ ਰਹੇ ਹਾਂ, ਮਿੱਠੀ ਆ ਪੂਰੀ। ਤੇ ਕੰਮ ਚਲਾਤਾ ਲੋਡਿੰਗ ਦਾ ਦੇਖੋ, ਆ ਲਓ ਕਿਹੜੇ ਪਿੰਡ ਤੋਂ ਆਏ ਹੋ ਜੀ?
ਤਰਖੇੜੀ। ਤਰਖੇੜੀ ਬਾਈ।
ਤਰਖੇੜੀ ਪਿੰਡ ਦੇ ਨੇ ਜੀ ਸਾਰੇ ਹੀ ਬੰਦੇ। ਸਾਰਾ ਸੀਜ਼ਨ ਮੱਕੀ ਦੀ ਕੰਮ ਕਰਿਆ ਹਨਾ?
ਹਾਂ।
ਸਾਰਾ ਸੀਜ਼ਨ ਮੱਕੀ ਦਾ ਹੀ ਕਰਿਆ। ਸਵੀਟ ਕਾਰਨ ਦੀ ਮੱਕੀ ਦੀਆਂ ਛੱਲੀਆਂ ਹੀ ਤੋੜਦੇ ਨੇ ਇਹ, ਠੇਕਾ ਲੈਂਦੇ ਨੇ ਪਲਾਟਾਂ ਦਾ।
ਕੀ ਰੇਟ ਲੈਂਦੇ ਹੋ ਜੀ ਪਲਾਟ ਦਾ?
ਪਚਵੰਜਾ ਸੌ ਰੁਪਈਆ ਕਿੱਲਾ ਜੀ ਇਹ ਤੜਾਈ ਕਰਦੇ ਨੇ ਤੇ ਟਰਾਲੀ ਲੋਡ ਕਰਕੇ ਸਵੇਰ ਦੇ ਆਏ ਵੇ ਨੇ। ਸਾਢੇ ਚਾਰ ਸੌ ਬੈਗ ਦੇ ਗੇੜ ਤੋੜਤਾ ਤੇ ਹੁਣ ਲੋਡਿੰਗ ਚੱਲ ਰਹੀ ਆ। ਨਾਲ ਹੁੰਦੇ ਆਲੂ ਵਾਲੇ ਥੈਲਿਆਂ ਦੇ ਵਿੱਚ ਲੋਡਿੰਗ ਹੋ ਕੇ ਟਰਾਲੀ ਜਾਣੀ ਆ ਰਾਜਪੁਰੇ। ਹੋ ਜੀ, ਤਿੰਨ ਢਾਂਗਾਂ ਲੱਗ ਗਈਆਂ, ਚੱਲੀ ਜਾਂਦਾ ਕੰਮ ਕਾਰ। ਹਾਂ ਜੱਸੇ, ਕਿਵੇਂ ਆ?
ਹਾਂਜੀ। ਠੀਕ ਹੈ।
ਕਿੰਨੀ ਕੁ ਧੁੱਪ ਆ?
ਉਹ ਬਾਈ ਉਹਨਾਂ ਨੂੰ ਪੁੱਛੋ ਕਿੰਨੀ ਕੁ ਪੈ ਰਹੀ ਹੈ।
ਬਹੁਤ ਵੱਸ ਕਰਾਉਂਦੀ ਆ ਧੁੱਪ ਤਾਂ। ਇੱਕ ਇਹ ਇਹਦੇ ਚ ਅੰਦਰ ਹਵਾ ਨਹੀਂ ਲੱਗਦੀ ਮਿੱਤਰੋ ਮੱਕੀ ਦੇ ਵਿੱਚ ਜਮਾਂ ਵੀ।
ਹਾਂ, ਸੁੱਟਾਂਗੇ ਵੀਰੇ।
ਦੇਖ ਹੁਣ ਜੀ ਮਿੱਤਰੋ, ਸੱਤਵੀਂ ਢਾਂਗ ਚੱਲਦੀ ਆ, ਟਰਾਲੀ ਹੋ ਰਹੀ ਆ ਲੋਡ। ਚੌਦਾਂ ਜਾਣੇ ਨੇ, ਸਵੇਰ ਦੇ ਅੱਠ ਵਜੇ ਦੇ ਆਏ ਵੇ ਨੇ। ਮੈਨੂੰ ਲੱਗਦਾ ਵੀ ਛੇ ਸਾਢੇ ਛੇ ਦਾ ਟਾਈਮ ਹੋ ਜਾਣਾ ਲੱਦਦਿਆਂ ਨੂੰ। ਬਹੁਤ ਜ਼ਿਆਦਾ ਮਿਹਨਤ ਵਾਲਾ ਕੰਮ ਆ ਤੇ ਧੁੱਪ ਵੀ ਬਹੁਤ ਹੁੰਦੀ ਆ, ਅੰਦਰ ਹਵਾ ਵੀ ਲੱਗਦੀ ਹੈ ਨਹੀਂ। ਨਿਬੜ ਗਿਆ ਕੰਮ ਕਾਰ, ਟਰਾਲੀ ਹੋ ਗਈ ਲੋਡ ਤੇ ਰੱਸੇ ਲਾਗੇ ਪੈਣ। ਖਿੱਚਤਾ ਵੀਰ ਉਹਨਾਂ ਨੇ ਕੰਮ।
ਆਹੀ ਬਹੁਤ ਇੱਕ।
ਕੋਈ ਨਾ, ਜਿੰਨੇ ਲੱਗਦੇ ਨੇ ਲਾ ਦੇ, ਚੱਕ ਦੇ ਕੰਮ ਨੂੰ। ਠੇਕੇਦਾਰ ਸਾਹਿਬ ਉੱਤੇ ਖੜੇ ਨੇ। ਮਿੱਤਰੋ, ਜੱਗਾ ਬੌਸ ਵਾਲਾ ਸੋਨਾਲੀਕਾ ਮੂਹਰੇ ਪਾ ਲਿਆ ਤੇ ਛੱਤੀ ਤੀਹ ਤੇ ਛੱਤੀ ਤੀਹ। ਟਰਾਲੀ ਗਈ ਬੈਠ, ਥੋੜੀ ਜਿਹੀ ਨਰਮ ਤੀ ਜਗ੍ਹਾ ਦੇਖੋ। ਦੇਖਦੇ ਆ ਹੁਣ ਕੀ ਬਣਦਾ। ਟੋਚਨ ਲੈ ਆਪਾਂ। ਟਿੰਕੂ ਬਾਈ ਵੀ ਪਹੁੰਚ ਗਿਆ ਦੇਖੋ, ਅਮਰੀਕਾ ਵਾਲੇ, ਕੈਨੇਡਾ ਵਾਲੇ, ਕੈਨੇਡਾ ਵਾਲੇ ਨੇ, ਕੈਨੇਡਾ ਵਾਲੇ, ਅਮਰੀਕਾ ਨਹੀਂ ਕੈਨੇਡਾ। ਮਿੱਤਰੋ, ਪੱਠੇ ਵਾਲੀ ਮੱਕੀ ਦੀ ਚੱਲਦੀ ਆ ਵਢਾਈ। ਆ ਦੇਖੋ ਟਰਾਲੀ ਲਾਈ ਵੀ ਆ ਸਾਈਡ ਤੇ ਤੇ ਚੱਲੀ ਜਾਂਦਾ ਕੰਮ ਕਾਰ। ਲਓ ਕਰੋ ਚੈੱਕ। ਤੇ ਇਦਾਂ ਦੀ ਆ, ਅੱਧ ਕੁ ਵੱਢ ਹੋ ਗਿਆ ਤੇ ਅੱਧੀ ਕੁ ਰਹਿੰਦੀ ਆ। ਆਪਾਂ ਚੱਲਦੇ ਆ ਹੁਣ ਕੱਦੂ ਮਾਰਨ।
ਲਓ ਜੀ, ਚੱਲਦਾ ਕੰਮ ਕਾਰ ਕੱਦੂ ਦਾ। ਪਾਣੀ ਹੋ ਗਿਆ ਖਤਮ ਕਿਆਰੇ ਦਾ ਤੇ ਲੱਗੇ ਹੋਏ ਆ। ਪੰਦਰਾਂ ਕੁ ਸੌ ਚੱਕਰਾਂ ਤੇ ਚੱਲੀ ਜਾਂਦਾ ਜੌਂਡੀਅਰ ਬਵੰਜਾ ਦਸ, ਐਦਾਂ ਦਾ ਬਣੀ ਜਾਂਦਾ ਇੱਕ ਵਾਰ ਚ। ਪਹਿਲੀ ਵਾਰ ਬਾਹਰ ਆਏ ਆ, ਪਾਣੀ ਜਮਾਂ ਹੀ ਨਿਕਲ ਗਿਆ ਕਿਆਰੇ ਦਾ। ਟਰਾਲੀ ਫਸ ਗਈ ਸੀ ਆਪਣੀ ਸਵੀਟ ਕੋਰਨ ਵਾਲੀ, ਉਹਦੇ ਕਰਕੇ ਜ਼ਿਆਦੇ ਪਾਣੀ ਖਾਧਾ ਗਿਆ ਕਿਆਰੇ ਨੇ। ਚਲੋ ਫਿਰ ਵੀ ਫੇਰ ਦਿੰਦੇ ਆ, ਮੈਂ ਕਿਹਾ ਗਾਰਾ ਹੀ ਆਪਾਂ ਮਿੱਧਣਾ ਤਾਂ ਡੱਕੇ ਦਬ ਜਾਣਗੇ, ਉਹਦੇ ਕਰਕੇ ਜ਼ਿਆਦੇ ਹੋ ਗਿਆ। ਵਧੀਆ ਸਮਾਂ ਤੇ ਉੱਤੇ ਨਹੀਂ ਆਉਣਗੇ, ਕੱਲ੍ਹ ਨੂੰ ਪਾਣੀ ਪਾ ਲਾਂਗੇ। ਲਓ ਜੀ, ਕਰੋ ਚੈੱਕ ਮੱਕੀ ਵਾਲਾ ਪਲਾਟ, ਦੀਦਾ ਕੋਈ ਡੱਕਾ? ਕਣਕ ਵਾਲੇ ਪਲਾਟ ਵਰਗਾ ਬਣ ਗਿਆ ਜਮਾਂ ਹੀ। ਦੂਸਰੀ ਵਾਰ ਬਾਹਰ ਆਏ ਆ ਆਪਾਂ, ਕੋਈ ਵੀ ਡੱਕਾ ਨਹੀਂ ਹੈਗਾ, ਦੇਖ ਲਓ ਜੀ ਮਿੱਤਰੋ। ਕਰੋ ਚੈੱਕ, ਇੰਨਾ ਕੁ ਮਾਲ ਹੈ ਇਹਦੇ ਵਿੱਚ ਮੱਕੀ ਦਾ, ਤੇ ਗੇੜਾ ਲਾਉਣ ਤੋਂ ਬਾਅਦ ਦਿਖਾਉਂਦੇ ਆ ਤੁਹਾਨੂੰ ਕਿੱਦਾਂ ਦਾ ਹੋ ਜਾਂਦਾ। ਇੰਨਾ ਪਿਆ ਬਿਨਾਂ ਅੱਗ ਲਾਏ ਵਾਇਆ ਵਾਇਆ ਵਾ ਸਾਰਾ ਪਲਾਟ ਆਪਣਾ ਇਹ, ਅੱਗ ਨਹੀਂ ਲਾਈ ਕਿਉਂਕਿ ਮੱਕੀ ਸਿੱਧੀ ਖੜੀ ਸੀ, ਇਹਦੇ 'ਚ ਨੁਕਸਾਨ ਨਹੀਂ ਸੀਗਾ, ਮਾੜਾ ਮੋਟਾ ਸੀਗਾ, ਚਲ ਉਹਨਾਂ ਕੁ ਆਪਾਂ ਜਰ ਲਿਆ, ਕੋਈ ਗੱਲ ਨਹੀਂ। ਤੇ ਆਹ ਲਓ ਕਰੋ ਚੈੱਕ, ਐਦਾਂ ਦਾ ਹੋ ਗਿਆ ਇੱਕ ਵਾਰ ਵਾਹੇ ਤੇ। ਆ ਦੇਖੋ ਫਾਂਟ ਰਹਿੰਦੀ ਆ ਤੇ ਸਾਹਮਣੇ ਦੇਖੋ, ਦੋ ਵਾਰ ਵਾਹ ਕੇ ਛੱਡ ਕੇ ਜਾਵਾਂਗੇ ਇਹਨੂੰ। ਪਾਣੀ ਆਪਾਂ ਕੱਢ ਲਿਆ ਸੀ ਇਹਦਾ, ਤੇ ਇਦਾਂ ਐਨ ਮਾਲ ਵਿੱਚੇ ਰਲ ਜਾਂਦਾ। ਫਿਰ ਇਹਨੂੰ ਆਪਾਂ ਕੱਲ੍ਹ ਨੂੰ ਨਹੀਂ ਛੇੜਨਾ, ਇਹ 'ਚ ਪਾਣੀ ਪਾ ਦੇਣਾ, ਅਗਲੇ ਜਾਂ ਉਦੋਂ ਅਗਲੇ ਦਿਨ ਛੇੜਾਂਗੇ ਤੇ ਚੰਗੀ ਤਰ੍ਹਾਂ ਐਨ ਹੋ ਜਾਊਗਾ ਸੈੱਟ। ਉਹ ਜੀ ਮਿੱਤਰੋ, ਚੱਲੀ ਜਾਂਦਾ ਕੰਮਕਾਰ, ਦਸ ਵੱਜ ਗਏ ਤੇ ਆਹ ਰਹਿ ਗਿਆ ਇੰਨਾ ਕੁ ਆਪਣਾ, ਤੇ ਇਹਨੂੰ ਫੇਰਤਾ। ਅੱਜ ਚਾਰ ਕੁ ਖੇਤਾਂ 'ਚ ਪਾਣੀ ਫਿਰ ਗਿਆ ਤੇ ਕੱਢ ਕੇ ਆਪਾਂ ਨੇ ਪਾਣੀ ਨਾਲ ਹੁੰਦੇ ਦੋ ਦੋ ਵਾਰੀ ਟਰੈਕਟਰ ਫੇਰਤਾ। ਇਹਨੇ ਦੋ ਦਿਨ ਹੁਣ ਇਹ ਚੰਗੀ ਤਰ੍ਹਾਂ ਗਲ ਜੂ। ਇਹ ਜੇ ਦੂਜੀ ਵਾਰੀ ਫੇਰਤਾ ਟਰੈਕਟਰ, ਆ ਦੇਖੋ ਐਦਾਂ ਦਾ ਹੋ ਗਿਆ ਪਲਾਟ ਇਹ ਵੀ। ਤੇ ਇਹਨੂੰ ਕਰਦੇ ਆ, ਇਹ ਅੱਧਾ ਕੁ ਭਰਿਆ ਵਾ ਕਿਆਰਾ, ਉਹ ਜਾ ਕੇ ਆਪਾਂ ਨੇ ਕੇਰਾਂ ਕੇਰਾਂ ਫੇਰ ਜਾਣਾ। ਫਿਰ ਇਹ ਕੱਲ੍ਹ ਨੂੰ ਪਰਦੇ ਉੱਤੇ ਨਹੀਂ ਆਉਣਗੇ, ਚੰਗੀ ਤਰ੍ਹਾਂ ਬਣ ਜੂ ਗੱਲਬਾਤ ਇਹਦੀ ਐਨ।
ਫੋਰ ਵੀਲ ਦਾ ਬਹੁਤ ਫਾਇਦਾ, ਨਹੀਂ ਤਾਂ ਟਰੈਕਟਰ ਬੈਕ ਮੂਹਰੇ ਬੈਕ ਮੂਹਰੇ ਬੈਕ ਮੂਹਰੇ, ਬਹੁਤ ਵਧੀਆ ਜ਼ੋਰ ਮਾਰਦਾ ਕਿੱਲੇ 'ਚ, ਧੱਕੀ ਜਾਂਦਾ ਆਪਣੇ। ਪਾਣੀ ਨਿਕਲੇ ਤੇ ਨਹੀਂ ਪਾਣੀ ਨਿਕਲੇ ਤੇ ਟਰੈਕਟਰ ਤੁਰਦਾ ਨਹੀਂ ਹੁੰਦਾ। ਜਦ ਪਾਣੀ ਨਿਕਲ ਜਾਂਦਾ ਖੇਤ 'ਚ, ਮੂਹਰੇ ਗਾਰਾ ਤੁਰੀ ਜਾਂਦਾ ਹੁੰਦਾ, ਪਰ ਇਹ ਫੋਰ ਵੀਲ ਹੋਣ ਕਰਕੇ ਨਜ਼ਾਰਾ ਹੈ। ਪਾਣੀ ਕੱਢ ਕੇ ਜਿਵੇਂ ਮਰਜ਼ੀ ਟਰੈਕਟਰ ਨੂੰ ਫੇਰ ਦੋ। ਆ ਦੇਖੋ, ਮਾੜਾ ਮੋਟਾ ਜਿਹਾ ਪਾਣੀ ਆ ਕਿਤੇ ਕਿਤੇ ਦਾ, ਨਹੀਂ ਸੁੱਕਾ ਹੀ ਮਿੱਧ ਰਹੇ ਆਪਾਂ ਜਮਾਂ ਹੀ। ਇੰਨਾ ਕੁ ਪਾਣੀ ਪੂਣੀ ਆ ਕਿਤੇ, ਦੇਖ ਲਓ ਚਮਕਦਾ ਕਿਤੇ ਕਿਤੇ ਆੜੀਆਂ ਜਿਹੀਆਂ ਟਾਇਰਾਂ 'ਚ। ਲਓ ਜੀ ਮਿੱਤਰੋ, ਟਰਾਲੀ ਭਰ ਲਿਆਂਦੀ ਅੱਜ ਫੇਰ ਇੱਕ, ਕਰੋ ਚੈੱਕ। ਆਪਾਂ ਮਾਰਦੇ ਜੀ ਕੱਦੂ ਮਸ਼ੀਨ ਕੋ ਜਾ ਨਹੀਂ ਹੋਇਆ, ਬਾਹਰੋਂ ਬਾਹਰੋਂ ਮੁੜਿਆ ਇਹ ਖੇਤ ਚ ਕੋਲ ਨਹੀਂ ਗਏ। ਥੋੜੀ ਜੀ ਵੀਡੀਓ ਬਣਾ ਲਿਆ ਇੱਥੇ ਚੱਲਦੀ ਮਸ਼ੀਨ ਦੀ।